ਆਹ ਬੁਲਟ ਮਿੱਤਰੋ ਵਿਕਾਊ ਆ ਜਿਹੜਾ ਸਿੱਧੂ ਮੂਸੇ ਵਾਲਾ ਚਲਾਈ ਜਾਂਦਾ। ਗੌਰ ਨਾਲ ਦੇਖ ਲਿਓ, ਤੁਹਾਨੂੰ ਇਹਦਾ ਨੰਬਰ ਵੀ ਦਿਖਾਉਣੇ ਆ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਆ ਵੀ ਕਿਹੜੇ ਪਿੰਡ ਦੇ ਵਿੱਚ ਇਹ ਬੁਲਟ ਵਿਕਾਊ ਖੜਾ। ਜੇ ਕਿਸੇ ਭਰਾ ਨੇ ਇਹ ਬੁਲਟ ਖਰੀਦਣਾ ਹੋਇਆ, ਫਟਾਫਟ ਕੰਟੈਕਟ ਕਰ ਲਿਓ। ਪਹਿਲਾ ਨੰਬਰ ਨੋਟ ਕਰ ਲਓ, ਪੀ ਬੀ ਚੁਤਾਲੀ ਵੀਹ ਚੌਂਤੀ ਪੰਜਾਹ। ਥੋੜ੍ਹਾ ਜਿਹਾ ਗੌਰ ਕਰੋ ਨੰਬਰ ਤੇ। ਆਜੋ ਮਿੱਤਰੋ, ਹੁਣ ਪੂਰੀ ਵੀਡੀਓ ਦਿਖਾਉਣੇ ਆ ਵੀ ਕਿੱਥੇ ਖੜਾ, ਦੇਖਿਓ ਕਰੰਟ। ਅੱਜ ਆਪਾਂ ਪਿੰਡ ਪਹੁੰਚ ਗਏ ਨੰਗਲੇ, ਨੇੜੇ ਪੈ ਜਾਂਦਾ ਸਾਜਲੀ ਤੇ ਇੱਕ ਸਾਈਡ ਤੇ ਪੈ ਜਾਂਦਾ ਲਹਿਰਾ। ਇੱਥੇ ਬਹੁਤ ਕਮਾਲ ਚੀਜ਼ ਲੈ ਕੇ ਆਏ ਆ। ਬਹੁਤ ਕਮਾਲ ਚੀਜ਼ ਕਿਉਂ ਕਹਿ ਰਹੇ ਆ? ਕਿਉਂਕਿ ਉਹ ਚੀਜ਼ ਦਾ ਮੁੱਲ ਕੋਈ ਨਹੀਂ। ਮੁੱਲ ਕਿਉਂ ਨਹੀਂ, ਹੁਣ ਵਾਲੇ ਸੱਜਣ ਇਹ ਸੋਚਣਗੇ, ਕਿਉਂਕਿ ਤੁਸੀਂ ਸਾਰੇ ਹੀ ਜਾਣਦੇ ਹੋ, ਵਰਲਡ ਫੇਮਸ ਆਵਾਜ਼ ਹੈ, ਲੋਕ ਬਹੁਤ ਮਾਣ ਸਤਿਕਾਰ ਦਿੰਦੇ ਨੇ ਇੱਕ ਸ਼ਖਸੀਅਤ ਨੂੰ, ਇੱਕ ਕਲਾਕਾਰ ਨੂੰ। ਉਹ ਕਲਾਕਾਰ ਕਿਹੜਾ? ਉਹ ਹੈਗਾ ਸਿੱਧੂ ਮੂਸੇਵਾਲਾ। ਹਰ ਇੱਕ ਬੱਚੇ ਬੱਚੇ ਦੀ ਜ਼ਬਾਨ ਤੇ ਉਸ ਗੱਭਰੂ ਦਾ ਨਾਮ ਹੈ, ਹਰ ਇੱਕ ਬਜ਼ੁਰਗ ਦੀ ਜ਼ਬਾਨ ਤੇ, ਹਰ ਇੱਕ ਨੌਜਵਾਨ ਦੀ ਜ਼ਬਾਨ ਤੇ ਸਿੱਧੂ ਮੂਸੇਵਾਲੇ ਦਾ ਨਾਮ ਹੈ। ਪਰ ਜਿਹੜੀ ਚੀਜ਼ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਨਾ, ਤੁਸੀਂ ਬਹੁਤ ਰੀਲਾਂ ਦੇ ਵਿੱਚ ਵੇਖੀ ਹੋਣੀ ਆ, ਤੁਸੀਂ ਬਹੁਤ ਸਾਰੀ ਵੀਡੀਓ ਦੇ ਵਿੱਚ ਵੇਖੀ ਹੋਣੀ ਆ, ਸਿੱਧੂ ਮੂਸੇਵਾਲੇ ਤੋਂ ਕਿਹੜੀ ਚੀਜ਼ ਆਈ ਹੋਈ ਆ। ਪਹਿਲਾਂ ਆਪਾਂ ਸੱਜਣ ਨੂੰ ਮਿਲਾ ਦਈਏ ਕਿਹਨਾਂ ਦੇ ਘਰੇ ਪਹੁੰਚੇ ਆ। ਪਿੰਡ ਨੰਗਲੇ ਦੇ ਵਿੱਚ ਬਾਈ ਬੂਟਾ ਸਿੰਘ ਦੇ ਘਰੇ ਪਹੁੰਚੇ। ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਨੇ ਬੂਟੇ ਵੀਰੇ?
ਠੀਕ ਠਾਕ ਜੀ, ਹਾਂ ਠੀਕ ਠਾਕ।
ਠੀਕ ਹੋ? ਤੇ ਹੁਣ ਦਿਖਾ ਦਈਏ ਕਿਹੜੀ ਚੀਜ਼ ਸਿੱਧੂ ਮੂਸੇਵਾਲੇ ਤੋਂ ਆਈ ਹੋਈ ਆ।
ਹਾਂਜੀ, ਦਿਖਾ ਦਿਓ ਜੀ।
ਧਰਮੇ ਮਾਰ ਦੇ ਕਰਾ ਕੈਮਰਾ। ਲੈ ਮਿੱਤਰੋ, ਆਹ ਬੁਲਟ ਮੋਟਰਸਾਈਕਲ ਆ। ਤੁਸੀਂ ਬਹੁਤ ਸਾਰੀਆਂ ਵੀਡੀਓ 'ਚ ਵੇਖਿਆ ਹੋਣਾ, ਰੈੱਡ ਕਲਰ ਦੀ ਟੀ-ਸ਼ਰਟ ਦੇ ਵਿੱਚ ਨਾ ਬਾਈ ਸਿੱਧੂ ਮੂਸੇਵਾਲੇ ਦੀਆਂ ਬਹੁਤ ਸਾਰੀਆਂ ਰੀਲਾਂ ਆਹ ਬੁਲਟ ਦੇ ਉੱਪਰ ਬਣਾਈਆਂ ਹੋਈਆਂ ਨੇ। ਤੁਹਾਨੂੰ ਸ਼ੁਰੂਆਤ ਦੇ ਵਿੱਚ ਨੰਬਰ ਦਿਖਾ ਦਈਏ, ਪੀ ਬੀ ਚੁਤਾਲੀ ਵੀਹ ਚੌਂਤੀ ਪੰਜਾਹ। ਵੈਸੇ ਆਪਾਂ ਨਾਲ ਦੀ ਨਾਲ ਸ਼ਾਰਟ ਵੀ ਚਲਾ ਤੇ ਤੁਸੀਂ ਵਿੱਚ ਵੀ ਵੇਖ ਸਕਦੇ ਹੋ ਵੀ ਵਾਕਈ ਇਹ ਮੋਟਰਸਾਈਕਲ ਬੁਲਟ ਸਿੱਧੂ ਮੂਸੇਵਾਲੇ ਕੋਲੇ ਸੀਗਾ। ਤੇ ਹੁਣ ਆਪਾਂ ਬਾਈ ਹੋਰਾਂ ਨੂੰ ਇਹ ਪੁੱਛਦੇ ਆ, ਬਾਈ ਬੂਟੇ ਪਹਿਲਾਂ ਮੈਨੂੰ ਇਹ ਦੱਸਿਓ।
ਹਾਂਜੀ।
ਇਹ ਬੁਲਟ ਤੁਹਾਡੇ ਲਈ ਕਿਵੇਂ ਆ ਗਿਆ?
ਉਹਦਾ ਦੋਸਤ ਗਨਮੈਨ ਸੀ ਜਿਹੜਾ ਜੀ, ਉਹ ਸਾਡਾ ਦੋਸਤ ਸੀ, ਉਹ ਤੋਂ ਅਸੀਂ ਲਿੱਤਾ ਸੀ।
ਹਾਂਜੀ। ਅੱਛਾ, ਜਿਹੜਾ ਭਰਾ ਉਹਦੇ ਨਾਲ ਸਿੱਧੂ ਦੇ ਹੁੰਦਾ ਉਹਦਾ ਨਾਮ ਕੀ ਆ ਬਾਈ ਦਾ?
ਹਾਂ, ਇਹਦਾ ਸੁਮਨਦੀਪ।
ਹਾਂ, ਸਿੰਮੂ। ਸਿੰਮੂ ਹਾਂ, ਸਿੰਮੂ ਗਨਮੈਨ ਬਾਈ ਸਿੱਧੂ ਮੂਸੇਵਾਲੇ ਦੇ ਨਾਲ ਜਿਹੜਾ ਹੁੰਦਾ ਨਾ ਭਰਾ, ਇਹ ਬੁਲਟ ਉਹਦਾ ਹੈਗਾ ਹਨਾ।
ਸਿੰਮੂ। ਹਾਂਜੀ, ਹਾਂਜੀ,
ਚਲਾਉਂਦਾ ਮੇਰੇ ਹਿਸਾਬ ਨਾਲ ਇਹਨੂੰ ਸਿੱਧੂ ਵੱਧ ਰਿਹਾ ਹਨਾ ਜੀ।
ਹਾਂਜੀ, ਹਾਂਜੀ।
ਤੇ ਬਾਈ ਇਹ ਮਾਡਲ ਕਿੰਨਾ ਪਹਿਲਾਂ ਦੱਸ ਦਈਏ ਆਪਾਂ?
ਦੋ ਹਜ਼ਾਰ ਸੱਤ ਮਾਡਲ ਹੈ ਜੀ।
ਦੋ ਹਜ਼ਾਰ ਸੱਤ ਮਾਡਲ ਆ।
ਸੁਨਾਮ ਦਾ ਨੰਬਰ ਹੈ ਜੀ, ਪੀ ਵੀ ਚੁਤਾਲੀ।
ਪੀ ਵੀ ਚੁਤਾਲੀ ਸੁਨਾਮ ਦਾ ਹੀ ਨੰਬਰ ਹੈ।
ਹਾਂਜੀ।
ਓਕੇ, ਤੇ ਸੁਨਾਮ ਦੇ ਏਰੀਏ 'ਚ ਹੀ ਖੜਾ ਹੈ ਨਾ, ਲਹਿਰੇ ਸੁਨਾਮ ਦੇ ਏਰੀਏ 'ਚ।
ਹਾਂਜੀ ਹਾਂਜੀ, ਸੁਨਾਮ ਦੇ ਏਰੀਏ 'ਚ।
ਹਾਂ, ਤੇ ਬਈ ਮੈਨੂੰ ਇੱਕ ਗੱਲ ਹੋਰ ਦੱਸਿਓ, ਇਹ ਸਾਰਾ ਓਰੀਜਨਲ ਹੈ?
ਹਾਂਜੀ। ਸਾਰਾ ਓਰੀਜਨਲ ਹੈ ਜੀ ਇਹ। ਹਾਂ, ਕਿਤੇ ਪੇਂਟ ਨਹੀਂ ਹੈਗਾ।
ਸਾਰਾ ਓਰੀਜਨਲ ਹੈ, ਓਕੇ, ਤੁਹਾਡੇ ਕੋਲੇ ਕਿੰਨਾ ਟਾਈਮ ਹੋ ਗਿਆ ਇਹ ਬੁਲਟ ਆਏ ਨੂੰ?
ਸਾਡੇ ਦੇ ਵੀ ਤਾਂ ਹੋ ਗਏ ਹੋਣੇ ਜੀ ਤਿੰਨ ਸਾਲ।
ਤਿੰਨ ਸਾਲ।
ਹਾਂਜੀ।
ਮਤਲਬ ਬਾਈ ਦੀ ਡੈਥ ਤੋਂ ਬਾਅਦ ਲਿਆਂਦਾ ਸੀ?
ਹਾਂਜੀ।
ਡੈਥ ਤੋਂ ਬਾਅਦ ਲਿਆਂਦਾ ਸੀ।
ਹਾਂਜੀ।
ਓਕੇ, ਧਰਮੇ ਮੂਹਰਲੇ ਟਾਇਰ ਦੀ ਕੰਡੀਸ਼ਨ ਦਿਖਾ ਦੇ, ਜਮਾਂ ਹੀ ਨਵਾਂ ਹਨਾ।
ਦੋ ਦੋਨੇ ਟਾਇਰ ਨਵੇਂ ਨੇ, ਸਰਵਿਸ ਹੋਈ ਹੋਈ ਹੈ।
ਅੱਛਾ, ਸਰਵਿਸ ਵੀ ਹੋਈ ਹੋਈ ਹੈ, ਦੋਨੇ ਟਾਇਰ ਨਵੇਂ।
ਹਾਂਜੀ ਹਾਂ।
ਮਗਰਲਾ ਟਾਇਰ ਤਾਂ ਜਮਾਂ ਹੀ ਨਵਾਂ ਪਿਆ ਹਨਾ ਜੀ।
ਹਾਂਜੀ।
ਓਕੇ, ਤੇ ਵੱਡੀ ਗੱਲ ਹੋਰ, ਕਈ ਸੱਜਣ ਇਹ ਕਹਿਣਗੇ, ਵੈਸੇ ਤਾਂ ਆਪਾਂ ਸਕਰੀਨ ਤੇ ਚਲਾ ਵੀ ਦਿੱਤਾ ਧਰਮੇ, ਸਿੰਮੂ ਬਾਈ ਦੀ ਹਾਲੇ ਤੱਕ ਨਾ ਇੰਸਟਾ ਆਈਡੀ ਵੀ ਪਿਛਲੇ ਪਾਸੇ ਉਹਦੀ ਮੈਂਸ਼ਨ ਆ, ਉਹ ਦੇਖੋ ਨਾ, ਸਿੰਮੂ ਬਿਰਦੀ ਦੇ ਨਾਂ ਤੇ ਹੈ।
ਹਾਂਜੀ।
ਤੁਹਾਡੇ ਲਵੇ ਬਾਈ ਤਿੰਨ ਸਾਲ ਹੋ ਗਏ, ਦੋ ਹਜ਼ਾਰ ਸੱਤ ਮਾਡਲ ਹੈ, ਸਾਰਾ ਓਰੀਜਨਲ ਹੈ।
ਹਾਂਜੀ। ਹਾਂਜੀ।
ਚੱਲਿਆ ਕਿੰਨਾ ਕੁ ਹੋਇਆ ਇਹ?
ਚਾਲੀ ਹਜ਼ਾਰ ਜੀ।
ਚਾਲੀ ਹਜ਼ਾਰ ਤਿੰਨ ਸੌ ਸੱਤ ਕਿਲੋਮੀਟਰ ਚੱਲਿਆ ਹੋਇਆ ਕਿਲੋਮੀਟਰ ਹੈ ਨਾ ਜੀ, ਓਰੀਜਨਲ ਹੀ ਚੱਲਿਆ ਹੋਇਆ।
ਚੱਲਿਆ ਹੋਇਆ ਜੀ। ਹਾਂਜੀ, ਓਰੀਜਨਲ ਚੱਲਿਆ ਹੋਇਆ ਜੀ। ਹਾਂਜੀ।
ਬਈ ਉੱਦਾਂ ਹੀ ਚੱਲ ਚਲਾਵੇ ਦਾ ਕਿਵੇਂ ਆ ਹੁਣ?
ਬਹੁਤ ਸੋਹਣਾ ਚੱਲਦਾ ਹੈ। ਇਹਦਾ ਇੱਕ ਨਿਸ਼ਾਨੀ ਵਾਂਗੂ ਸਾਂਭ ਕੇ ਰੱਖਿਆ ਸੀ ਨੇ।
ਸਹੀ ਗੱਲ ਆ।
ਹਾਂ ਜੀ, ਇਹਦਾ ਕੋਈ ਮੁੱਲ ਨਹੀਂ ਜੀ।
ਵੈਸੇ ਤਾਂ ਕੋਈ ਮੁੱਲ ਨਹੀਂ ਹਨਾ, ਕਿਉਂਕਿ ਲੋਕਾਂ ਦੇ ਦਿਲ ਦੇ ਵਿੱਚ ਨਾ ਉਹਨੇ ਘਰ ਹੀ ਇੰਨਾ ਬਣਾ ਲਿਆ ਦਿਲਾਂ ਦੇ ਵਿੱਚ ਹਨਾ, ਵੀ ਇਹ ਚੀਜ਼ਾਂ ਦਾ ਮੁੱਲ ਕੋਈ ਨਹੀਂ।
ਹਾਂਜੀ,
ਜਿਹੜੀ ਚੀਜ਼ ਸਿੱਧੂ ਦੇ ਘਰੇ ਵਗ ਗਈ ਉਹ ਸਮਝ ਲਓ ਇੱਕ
ਸਿਉਣਾ ਜੀ।
ਸਿਉਣਾ ਬਣ ਗਈ ਹਨਾ।
ਹਾਂਜੀ
ਤੇ ਇਹਦੇ ਉੱਪਰ ਤਾਂ ਵੈਸੇ ਸਿੱਧੂ ਚਲਾਉਂਦੇ ਹੀ ਰਿਹਾ ਯਾਰ, ਇਹ ਵੱਡੀ ਗੱਲ ਹੈ।
ਹਾਂ ਜੀ, ਆਹ ਸਾਰੇ ਸਟਿੱਕਰ ਉਵੇਂ ਹੀ ਲੱਗੇ ਹੋਏ ਨੇ ਨਾਲ, ਵੀਡੀਓ 'ਚ ਹੈਗੇ ਨੇ ਜੀ।
ਅਸੀਂ ਵੀਡੀਓ ਦੇ ਵਿੱਚ ਹੈਗੇ ਵੀ ਨੇ।
ਹਾਂ, ਇਹ ਵੀ ਹੈਗੇ ਨੇ ਜੀ।
ਓਕੇ, ਜਿਹੜੇ ਹੁਣ ਇਹਦੇ ਉੱਪਰ ਲੱਗੇ ਹੋਏ ਆ।
ਹਾਂ ਜੀ, ਉਹੀ ਚੀਜ਼ ਹੈ, ਕੋਈ ਲਾਹੀ ਨਹੀਂ ਆਪਾਂ ਨੇ, ਕੋਈ ਲਾਈ ਨਹੀਂ।
ਠੀਕ ਹੈ ਜੀ।
ਹਾਂਜੀ,
ਤੇ ਬਈ ਇਹਨੂੰ ਸਟਾਰਟ ਕਰਕੇ ਦਿਖਾਇਓ ਥੋੜਾ ਜਿਹਾ।
ਦਿਖਿਆ ਨਹੀਂ।
ਲੈ ਵੀ ਹੈਂ, ਤੇ ਸਟਾਰਟਿੰਗ ਹੀ ਬਹੁਤ ਕੱਬੀ ਆ ਬੁਲਟ ਦੀ ਤਾਂ ਹਨਾ। ਹੂੰ ਹਾਂਜੀ।
ਭਾਰੀ ਕਰੰਕ ਵਾਲਾ ਹੈ ਜੀ ਇਹ, ਵੱਧ ਆਵਾਜ਼ ਬਣਦੀ ਹੈ ਸੱਤ ਮਾਡਲ ਦੀ।
ਅੱਛਾ, ਆਵਾਜ਼ ਹੀ ਬਹੁਤ ਸੋਹਣੀ ਆ ਸੱਤ ਮਾਡਲ ਦੀ।
ਹਾਂਜੀ,
ਬਾਕੀ ਹੋਰ ਵੀ ਹੈ ਨਾ, ਜਿਹੜੇ ਸੱਜਣ ਕਹਿ ਦਿੰਦੇ ਆ ਵੀ ਕਾਹਦਾ ਉਹ ਬੁਲਟ ਜਿਹਦੇ ਗੇਅਰ ਨਹੀਂ ਉਲਟ ਹੈ ਕਰਦੀ ਬੰਦ, ਪੁੱਠੇ ਗੇਅਰਾਂ ਵਾਲਾ ਵੀ ਆ ਇਹ, ਇਹ ਵੀ ਗੱਲ ਹੈਗੀ ਆ।
ਪੁੱਠੇ ਗੇਰਾਂ ਵਾਲਾ ਜੀ,
ਵੈਸੇ ਪੁੱਠੇ ਗੇਅਰਾਂ ਵਾਲੇ ਦੀ ਆਵਾਜ਼ ਜਿਹੜੀ ਨਵਿਆਂ ਦੇ ਨਾਲ ਮੇਲ ਨਹੀਂ ਖਾਂਦੀ, ਵੀ ਇਹਦਾ ਤਾਂ ਵੱਖਰੀ ਆ ਹਨਾ।
ਫਰਕ ਹੈ। ਹਾਂ, ਵੱਖਰੀ ਆਵਾਜ਼ ਹੈ ਜੀ ਇਹਨਾਂ ਦੀ ਤਾਂ।
ਹੂੰ ਬਈ ਇੱਕ ਮੈਨੂੰ ਹੋਰ ਦੱਸਿਓ ਗੱਲ, ਇਹਦੀ ਆਰਸੀ ਤੁਹਾਡੇ ਨਾਮ ਹੈਗੀ ਹੈ ਜਾਂ ਐਫੀਡੇਵਿਟ ਦੀ ਹਾਲੇ ਤੱਕ?
ਹਾਂਜੀ, ਐਫੀਡੈਵਿਟ ਹੈ ਜੀ ਸਾਡੇ ਕੋਲ।
ਅਸਾਂ ਉਦਾਂ ਹੀ ਹੈ ਜਿਵੇਂ ਐਫੀਡੇਵਿਟ ਤੇ ਲਿਆਂਦਾ ਸੀ।
ਹਾਂ ਜੀ, ਜਿਵੇਂ ਲਿਆਂਦਾ ਸੀ ਅਸੀਂ।
ਓਕੇ। ਤੇ ਲੈ ਮਿੱਤਰੋ, ਹੁਣ ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ ਬਈ, ਹੁਣ ਬਾਹਲੇ ਭਰਾ ਇਹ ਸੋਚਣਗੇ ਵੀ ਬਈ ਮੰਗ ਕੀ ਰਹੇ ਹੋ, ਆਪਾਂ ਨੂੰ ਦੱਸਣਾ ਵੀ ਪੈਣਾ।
ਹਾਂਜੀ, ਨਾ ਮੁੱਲ ਕੋਈ ਨਹੀਂ ਹੈਗਾ ਜੀ।
ਮੁੱਲ ਤਾਂ ਵੈਸੇ ਕੋਈ ਨਹੀਂ ਇਹ ਚੀਜ਼ ਦਾ, ਫਿਰ ਵੀ ਆਪਾਂ ਇਹਦੀ ਕੀ ਡਿਮਾਂਡ ਰੱਖੀ ਆ, ਕੀ ਮੰਗ ਰੱਖੀ ਆ?
ਸਵਾ ਦੋ ਜੀ।
ਦੋ ਲੱਖ ਪੱਚੀ ਹਜ਼ਾਰ ਰੁਪਈਆ।
ਹਾਂ ਜੀ।
ਗੁੱਡ। ਮਿੱਤਰੋ, ਬਾਕੀ ਵੀਰੇ ਹੋਰ ਤੁਹਾਨੂੰ ਮੈਂ ਦੱਸਦਾ ਗੱਲ, ਤੁਸੀਂ ਬਹੁਤ ਜਾਇਜ਼ ਕੀਮਤ ਰੱਖੀ ਆ ਦੋ ਲੱਖ ਪੱਚੀ ਹਜ਼ਾਰ।
ਹਾਂਜੀ, ਨਾ ਮੁੱਲ ਕੋਈ ਨਹੀਂ, ਢਾਈ ਢਾਈ ਤਿੰਨ ਤਿੰਨ ਮੰਗੀ ਜਾਂਦੇ ਨੇ ਜੀ।
ਨਹੀਂ ਇਹਦਾ ਮੁੱਲ ਕੋਈ ਨਹੀਂ। ਹਾਂ, ਤਿੰਨ ਤਿੰਨ ਲੱਖ ਤੋਂ ਉੱਪਰ ਮੈਂ ਆਪ ਖੁਦ ਵਿਕਾਏ ਨੇ ਲੋਕਾਂ ਦੇ ਬੁਲਟ ਵੀਰੇ ਹਨਾ।
ਹਾਂਜੀ ਹਾਂਜੀ
ਲੈ ਮਿੱਤਰੋ, ਬਿਲਕੁਲ ਵਾਜਬ ਰੇਟ ਆ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਇਹ ਬਾਈ ਹੋਰਾਂ ਨੇ ਡਿਮਾਂਡ ਰੱਖੀ ਆ। ਸੱਤ ਮਾਡਲ ਆ, ਨੰਬਰ ਇਹਦਾ ਪੰਜਾਬ ਦਾ ਹਨਾ ਜੀ।
ਹਾਂਜੀ
ਤੇ ਸਿੱਧੂ ਮੂਸੇਵਾਲਾ ਮੈਂ ਤੁਹਾਨੂੰ ਦੁਬਾਰੇ ਫੇਰ ਦੱਸ ਦਿੰਨਾ ਵੀ ਇਹ ਬੁਲਟ ਨੂੰ ਚਲਾਉਂਦਾ ਰਿਹਾ ਬਹੁਤ, ਇਹਦੀਆਂ ਬ- ਬੁਲਟ ਦੀਆਂ ਰੀਲਾਂ ਵਾਇਰਲ ਹੋਈਆਂ ਹੋਈਆਂ ਨੇ, ਤੁਸੀਂ ਵੇਖ ਵੀ ਰਹੇ ਹੋ, ਆਪਾਂ ਨਾਲ ਦੀ ਨਾਲ ਚਲਾ ਵੀ ਦਿੰਦੇ ਆ ਜੀ ਹਨਾ।
ਹਾਂਜੀ,
ਹਾਂ, ਤੇ ਪਿੰਡ ਖੜਾ ਵੀ ਆਪਣਾ ਇਹ ਸਾਜਲੀ, ਅ, ਅ, ਸਾਜਲੀ ਦੇ ਨਾਲ ਨੰਗਲਾ ਪਿੰਡ ਪੈਂਦਾ।
ਨੰਗਲਾ। ਹਾਂਜੀ,
ਇੱਥੋਂ ਤੁਹਾਨੂੰ ਇਹ ਸਾਜਲੀ ਕਿੰਨੀ ਦੂਰ ਪੈ ਗਿਆ, ਲਹਿਰਾ ਕਿੰਨੀ ਦੂਰ ਪੈ ਗਿਆ?
ਲਹਿਰਾ ਅੱਠ ਕਿਲੋਮੀਟਰ ਹੈ ਜੀ, ਛਾਇਲੀ ਪੰਜ ਹੈ, ਸੁਨਾਮ ਪੰਦਰਾਂ ਜੀ।
ਹਾਂਜੀ ਹਾਂਜੀ, ਸਨਾ ਪੰਦਰਾਂ ਕਿਲੋਮੀਟਰ ਹੈ।
ਹਾਂ ਜੀ।
ਓਕੇ, ਨਾਮ ਤੁਹਾਡਾ ਬੂਟਾ ਸਿੰਘ ਬਾਈ, ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਬਾਈ?
ਹਾਂਜੀ, ਨੜਿਨਵੇਂ ਇੱਕ ਸੌ ਸਤਵੰਜਾ ਇਕਹੱਤਰ ਜ਼ੀਰੋ ਬਾਈ।
ਹਾਂਜੀ, ਓਕੇ। ਤੇ ਲੈ ਮਿੱਤਰੋ, ਜੇ ਕਿਸੇ ਸੱਜਣ ਨੇ ਹੁਣ ਆਹ ਬੁਲਟ ਦੇ ਮਾਲਕ ਬਣਨਾ ਨਾ, ਇਹ ਕੀਮਤੀ ਗਹਿਣਾ ਆਪਣੇ ਘਰੇ ਲਿਜਾਣਾ, ਤਾਂ ਜਰੂਰ ਇੱਕ ਵਾਰੀ ਸੰਪਰਕ ਕਰੋ। ਐਡਰੈਸ ਦੱਸ ਦਿੰਦਾ ਦੁਬਾਰਾ, ਨਾਂ ਬਾਈ ਦਾ ਬੂਟਾ ਸਿੰਘ ਹੈ, ਪਿੰਡ ਨੰਗਲਾ ਤੇ ਨੇੜੇ ਪੈ ਜਾਂਦਾ ਸਾਜਲੀ ਪੈ ਜਾਂਦਾ ਤੇ ਲਹਿਰਾ ਪੈ ਜਾਂਦਾ ਨਾ।
ਹਾਂ, ਲਹਿਰਾ ਗਾਗਾ ਜੀ।
ਲਹਿਰੇ ਗਾਗੇ ਤੋਂ ਅੱਠ ਕਿਲੋਮੀਟਰ ਦੂਰ ਪਿੰਡ ਨੰਗਲਾ ਪੈ ਜਾਂਦਾ, ਅੜਕਵਾਸ ਇਹ ਪਿੰਡਾਂ ਦੇ ਲਵੇ ਲਾਉਣੇ ਆ ਜਾਂਦਾ ਹਨਾ।
ਹਾਂਜੀ ਹਾਂਜੀ।
ਹਾਂ, ਤੇ ਨੰਬਰ ਸਕਰੀਨ ਤੇ ਕਰੋ ਸੰਪਰਕ।